ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ 'ਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਉਮੀਦ ਕਰਦੀ ਹਾਂ ਪਰਮੇਸ਼ਰ ਦੀ ਦਇਆ ਤੇ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਸਾਰੇ ਬਾਈਬਲ ਪੜ੍ਹਦੇ ਹਾਂ। ਬਾਈਬਲ ਦੇ ਵਿੱਚ ਪਰਮੇਸ਼ਰ ਪਿਤਾ ਨੇ ਬਹੁਤ ਸਾਰੀਆਂ ਉਦਾਹਰਨਾਂ, ਬਹੁਤ ਸਾਰੇ ਦ੍ਰਿਸ਼ਟਾਂਤ ਦਿੱਤੇ ਨੇ, ਜਿਨ੍ਹਾਂ ਦੇ ਰਾਹੀਂ ਸਾਨੂੰ ਸਿਖਾਇਆ ਕਿ ਅਸੀਂ ਮਸੀਹੀ ਜ਼ਿੰਦਗੀ ਨੂੰ ਕਿਸ ਤਰ੍ਹਾਂ ਜਿਉਣਾ, ਅਸੀਂ ਮਸੀਹ ਦੇ ਵਿੱਚ ਕਿਸ ਤਰ੍ਹਾਂ ਚੱਲਣਾ ਵਾ। ਪਰਮੇਸ਼ਰ ਪਿਤਾ ਨੇ ਕਈ ਜਾਨਵਰ, ਕਈ ਪੰਛੀਆਂ, ਕਈ ਜੀਵ ਜੰਤੂਆਂ ਦੇ ਰਾਹੀਂ ਸਾਨੂੰ ਸਮਝਾਇਆ ਕਿ ਅਸੀਂ ਕਿਹੜੇ-ਕਿਹੜੇ ਨਿਯਮ, ਕਿਹੜੇ-ਕਿਹੜੇ ਕਾਨੂੰਨ ਫੋਲੋ ਕਰਨੇ ਆ, ਕਿਹੜੀਆਂ-ਕਿਹੜੀਆਂ ਸਿੱਖਿਆਵਾਂ ਨੇ ਜਿਨ੍ਹਾਂ 'ਤੇ ਅਸੀਂ ਚੱਲਣਾ ਵਾ। ਅੱਜ ਦੇ ਵਚਨ ਦੇ ਵਿੱਚ ਅਸੀਂ ਪੜ੍ਹਾਂਗੇ ਕਹਾਉਤਾਂ ਤੀਹ ਉਹਦੀ ਪੰਦਰਵੀਂ ਆਇਤ। ਇਹਦੇ ਵਿੱਚ ਲਿਖਿਆ, ਜੋਕ ਦੀਆਂ ਦੋ ਧੀਆਂ ਹਨ ਜੋ ਦਿਓ ਦਿਓ ਆਖਦੀਆਂ ਰਹਿੰਦੀਆਂ ਹਨ। ਤਿੰਨ ਚੀਜ਼ਾਂ ਹਨ ਜੋ ਕਦੇ ਰੱਜਦੀਆਂ ਹੀ ਨਹੀਂ, ਸਗੋਂ ਚਾਰ ਹਨ ਜੋ ਕਦੇ ਬਸ ਨਹੀਂ ਆਖਦੀਆਂ। ਹਾਲੇਲੂਇਆ। ਇਸ ਵਚਨ ਦੀ ਜਦੋਂ ਅਸੀਂ ਪਹਿਲੀ ਲਾਈਨ ਨੂੰ ਧਿਆਨ ਨਾਲ ਪੜ੍ਹਦੇ ਹਾਂ, ਵਚਨ ਦੀ ਪਹਿਲੀ ਜਿਹੜੀ ਆਇਤਾਂ ਨੇ ਉਹਨੂੰ ਧਿਆਨ ਨਾਲ ਦੇਖਦੇ ਹਾਂ, ਤਾਂ ਇਹਦੇ ਵਿੱਚ ਕੀ ਲਿਖਿਆ? ਇਹਦੇ ਵਿੱਚ ਲਿਖਿਆ ਕਿ ਜੋਕ ਦੀਆਂ ਦੋ ਧੀਆਂ ਨੇ ਜੋ ਦਿਓ ਦਿਓ ਆਖਦੀਆਂ ਰਹਿੰਦੀਆਂ ਨੇ। ਜੋਕ ਦੀਆਂ ਦੋ ਬੇਟੀਆਂ ਨੇ, ਦੋ ਧੀਆਂ ਨੇ, ਜਿਹੜੀਆਂ ਕਹਿੰਦੀਆਂ ਰਹਿੰਦੀਆਂ ਨੇ ਹਮੇਸ਼ਾ ਦਿਓ ਦਿਓ, ਦੇ ਦੇ ਕਹਿੰਦੀਆਂ ਰਹਿੰਦੀਆਂ ਨੇ। ਇੰਗਲਿਸ਼ ਭਾਸ਼ਾ ਦੇ ਵਿੱਚ, ਇੰਗਲਿਸ਼ ਲੈਂਗੁਏਜ ਦੇ ਵਿੱਚ ਜੋਕ ਨੂੰ ਲੀਚ ਕਹਿੰਦੇ ਆ। ਇਹ ਇੱਕ ਤਰ੍ਹਾਂ ਦਾ ਜੀਵ ਆ, ਇੱਕ ਤਰ੍ਹਾਂ ਦਾ ਜੰਤੂ ਆ, ਜਿਹੜਾ ਕੀ ਆ ਸਰੀਰ 'ਤੇ ਚਿਪਕ ਜਾਂਦਾ, ਸਰੀਰ 'ਤੇ ਚਿੰਬੜ ਜਾਂਦਾ ਵਾ। ਇਹ ਇਨਸਾਨ ਅਤੇ ਜਾਨਵਰਾਂ ਦੇ ਸਰੀਰ 'ਤੇ ਕੀ ਆ ਚਿੰਬੜ ਜਾਂਦਾ ਵਾ। ਇਹ ਇੱਕ ਤਰ੍ਹਾਂ ਦਾ ਪੈਰਾਸਾਈਟ ਆ। ਪੈਰਾਸਾਈਟ ਦਾ ਭਾਵ ਹੁੰਦਾ ਜਦੋਂ ਇੱਕ ਪ੍ਰਾਣੀ ਜਾਂ ਜਦੋਂ ਇੱਕ ਜੰਤੂ ਦੂਸਰੇ ਜੰਤੂ ਦੇ ਸਰੀਰ ਨਾਲ ਚਿਪਕ ਕੇ ਉਹਦਾ ਖੂਨ ਪੀ ਕੇ ਜਿਉਂਦਾ ਰਹਿੰਦਾ ਨਾ, ਤਾਂ ਉਹਨੂੰ ਅਸੀਂ ਪੈਰਾਸਾਈਟ ਕਹਿੰਦੇ ਹਾਂ। ਜੋ ਕਿ ਇੱਕ ਪੈਰਾਸਾਈਟ ਆ, ਜਿਹੜਾ ਕਿ ਇੱਕ ਬਹੁਤ ਹੀ ਖਤਰਨਾਕ ਜੰਤੂ ਆ। ਵਚਨ ਦੇ ਵਿੱਚ ਲਿਖਿਆ ਕਿ ਜੋਕ ਹਮੇਸ਼ਾ ਇਹ ਆਸ ਦੇ ਨਾਲ ਸਰੀਰ ਨਾਲ ਚਿੰਬੜੀ ਰਹਿੰਦੀ ਆ, ਇਹ ਆਸ ਦੇ ਨਾਲ ਸਰੀਰ ਨਾਲ ਚਿਪਕੀ ਰਹਿੰਦੀ ਆ ਕਿ ਮੈਂ ਹੋਰ ਖੂਨ ਪੀਣਾ। ਉਹ ਹਮੇਸ਼ਾ ਹੋਰ ਹੋਰ ਕਰਦੀ ਰਹਿੰਦੀ ਆ। ਉਹ ਕਹਿੰਦੀ ਰਹਿੰਦੀ ਆ ਮੈਂ ਹੋਰ ਖੂਨ ਪੀਣਾ, ਹੋਰ ਖੂਨ ਪੀਣਾ, ਹੋਰ ਖੂਨ ਚੂਸਣਾ। ਉਹ ਕਦੇ ਕੀ ਆ ਸੰਤੁਸ਼ਟ ਨਹੀਂ ਹੁੰਦੀ, ਉਹ ਕਦੇ ਵੀ ਸੈਟਿਸਫਾਈਡ ਨਹੀਂ ਹੁੰਦੀ। ਉਹਦਾ ਸਰੀਰ ਜਿੰਨਾ ਛੋਟਾ ਹੁੰਦਾ ਨਾ, ਉਹ ਤੋਂ ਜ਼ਿਆਦਾ ਖੂਨ ਚੂਸਣ ਦੀ ਉਹ ਕੀ ਆ ਕੋਸ਼ਿਸ਼ ਕਰਦੀ ਰਹਿੰਦੀ ਆ। ਉਹ ਜ਼ਿਆਦਾਤਰ ਟਰਾਈ ਕਰਦੀ ਰਹਿੰਦੀ ਆ ਕਿ ਮੈਂ ਹੋਰ ਖੂਨ ਚੂਸਾਂ, ਆਪਣੇ ਸਰੀਰ ਦੇ ਆਕਾਰ ਤੋਂ ਜ਼ਿਆਦਾ ਖੂਨ ਚੂਸਣ ਦੀ ਉਹ ਟਰਾਈ ਕਰਦੀ ਰਹਿੰਦੀ ਆ। ਜੋਕ ਆ ਉਹ ਬਹੁਤ ਜ਼ਿਆਦਾ ਡੇਂਜਰਸ ਆ, ਬਹੁਤ ਜ਼ਿਆਦਾ ਖਤਰਨਾਕ ਜੰਤੂ ਆ। ਤਾਂ ਵਚਨ ਸਾਨੂੰ ਜੋਕ ਦੇ ਬਾਰੇ ਕਹਿੰਦਾ ਕਿ ਜਿਵੇਂ ਜੋਕ ਦਾ ਸੁਭਾਅ ਆ, ਉਹ ਹਮੇਸ਼ਾ ਹੋਰ ਹੋਰ ਕਰਦੀ ਰਹਿੰਦੀ ਆ। ਜਿਵੇਂ ਜੋਕ ਦੀ ਇੱਛਾ ਵਾ, ਉਹ ਕਦੇ ਨਹੀਂ ਮਰਦੀ, ਉਹ ਕਦੇ ਸੈਟਿਸਫਾਈਡ ਨਹੀਂ ਹੁੰਦੀ, ਉਹ ਕਦੇ ਸੰਤੁਸ਼ਟ ਨਹੀਂ ਹੁੰਦੀ। ਉਸੇ ਹੀ ਤਰ੍ਹਾਂ ਸਾਡੀ ਆਤਮਿਕ ਲਾਈਫ ਹੋਣੀ ਚਾਹੀਦੀ ਆ। ਸਾਡੀ ਜਿਹੜੀ ਸਪਿਰਿਚੁਅਲ ਲਾਈਫ ਆ, ਉਹ ਇੱਕ ਜੋਕ ਦੀ ਤਰ੍ਹਾਂ ਹੋਣੀ ਚਾਹੀਦੀ ਆ। ਜਿਵੇਂ ਜੋਕ ਹੋਰ ਹੋਰ ਕਰਦੀ ਰਹਿੰਦੀ ਆ, ਉਸੇ ਹੀ ਤਰ੍ਹਾਂ ਸਾਡੀ ਆਤਮਿਕ ਲਾਈਫ ਹੋਣੀ ਚਾਹੀਦੀ ਆ। ਭਾਵ ਕਿ ਅਸੀਂ ਪਰਮੇਸ਼ਰ ਪਿਤਾ ਨੂੰ ਕਿੰਨਾ ਹੀ ਸਮਾਂ ਕਿਉਂ ਨਾ ਦਿੰਦੇ ਹੋਈਏ, ਪਰ ਸਾਡੇ ਅੰਦਰ ਦੀ ਇੱਛਾ ਹੋਣੀ ਚਾਹੀਦੀ ਹੈ ਅਸੀਂ ਪਰਮੇਸ਼ਰ ਵਿੱਚ ਹੋਰ ਵਧੀਏ, ਅਸੀਂ ਹੋਰ ਪ੍ਰਾਰਥਨਾ ਵਿੱਚ ਵਧੀਏ, ਅਸੀਂ ਹੋਰ ਜ਼ਿਆਦਾ ਉਪਵਾਸ ਰੱਖੀਏ, ਅਸੀਂ ਹੋਰ ਜ਼ਿਆਦਾ ਵਚਨਾਂ ਨੂੰ ਸਿੱਖੀਏ। ਸਾਡੀ ਆਤਮਿਕ ਲਾਈਫ ਇੱਦਾਂ ਦੀ ਹੋਣੀ ਚਾਹੀਦੀ ਆ। ਪਰ ਅਫਸੋਸ ਦੀ ਗੱਲ ਇਹ ਆ, ਅਸੀਂ ਜ਼ਿਆਦਾਤਰ ਮਹੱਤਵ ਆਪਣੀ ਸੰਸਾਰਿਕ ਲਾਈਫ ਨੂੰ ਦਿੰਦੇ ਹਾਂ, ਆਪਣੀ ਕੀ ਆ ਸਰੀਰਕ ਲਾਈਫ ਨੂੰ ਜ਼ਿਆਦਾ ਮਹੱਤਵ ਦਿੰਦੇ ਹਾਂ। ਸਾਡੇ ਵਿੱਚ ਬਹੁਤ ਜ਼ਿਆਦਾ ਹੰਕਾਰ ਆ, ਅਸੀਂ ਲਾਲਚੀ ਹਾਂ, ਅਸੀਂ ਲੋਭੀ ਹਾਂ।
ਸਾਨੂੰ ਅਸੀਂ ਕੀ ਆ ਹਮੇਸ਼ਾ ਹੋਰ ਹੋਰ ਕਰਦੇ ਰਹਿੰਦੇ ਹਾਂ। ਅਸੀਂ ਕਦੇ ਵੀ ਸੈਟਿਸਫਾਈਡ ਨਹੀਂ ਹੁੰਦੇ, ਅਸੀਂ ਕਦੇ ਵੀ ਸੰਤੁਸ਼ਟ ਨਹੀਂ ਹੁੰਦੇ। ਅਸੀਂ ਸੰਸਾਰਿਕ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ। ਜਿਵੇਂ ਸਾਡੇ ਕੋਲ ਕਿੰਨੇ ਹੀ ਕੱਪੜੇ ਕਿਉਂ ਨਾ ਹੋਣ, ਸਾਡੇ ਕੋਲ ਕਿੰਨੀ ਅਲਮਾਰੀ ਭਰੀ ਕਿਉਂ ਨਾ ਹੋਵੇ, ਪਰ ਫਿਰ ਵੀ ਅਸੀਂ ਕੀ ਕਹਿੰਦੇ ਰਹਿੰਦੇ ਹਾਂ, ਸਾਡੇ ਕੋਲ ਸੂਟ ਨਹੀਂ ਹੈਗਾ, ਸਾਡੇ ਕੋਲ ਕੱਪੜੇ ਨਹੀਂ ਹੈਗੇ। ਅਸੀਂ ਹੋਰ ਹੋਰ ਕਰਦੇ ਰਹਿੰਦੇ ਹਾਂ। ਸਾਡੇ ਕਿਚਨ ਵਿੱਚ ਕਿੰਨੇ ਹੀ ਭਾਂਡੇ ਕਿਉਂ ਨਾ ਹੋਣ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਵੀ ਸਾਡੇ ਲਈ ਇਹ ਘੱਟ ਵਾ, ਅਸੀਂ ਹੋਰ ਜ਼ਿਆਦਾ ਖਰੀਦੀਏ। ਅਸੀਂ ਹਮੇਸ਼ਾ ਹੋਰ ਹੋਰ ਕਰਦੇ ਰਹਿੰਦੇ ਹਾਂ। ਅਸੀਂ ਕਿੰਨੇ ਹੀ ਜ਼ਿਆਦਾ ਅਮੀਰ ਕਿਉਂ ਨਾ ਹੋਈਏ, ਸਾਡੇ ਕੋਲ ਕਿੰਨਾ ਹੀ ਪੈਸਾ ਕਿਉਂ ਨਾ ਹੋਵੇ, ਪਰ ਫਿਰ ਵੀ ਅਸੀਂ ਕੀ ਆ ਹੋਰ ਹੋਰ ਕਰਦੇ ਰਹਿੰਦੇ ਹਾਂ। ਇੱਥੋਂ ਤੱਕ ਕਿ ਅਸੀਂ ਸੰਡੇ ਦਾ ਦਿਨ, ਜਿਹੜਾ ਬੰਦਗੀ ਦਾ ਦਿਨ ਹੁੰਦਾ, ਜਿਹੜਾ ਸਬਤ ਦਾ ਦਿਨ ਹੁੰਦਾ ਨਾ, ਉਹਨੂੰ ਵੀ ਭੁੱਲ ਜਾਂਦੇ ਹਾਂ। ਅਸੀਂ ਉਸ ਦਿਨ ਨੂੰ ਵੀ ਕੀ ਆ ਪੈਸੇ ਕਮਾਉਣ ਦੇ ਪਿੱਛੇ ਲਾ ਦਿੰਦੇ ਹਾਂ, ਆਪਣੇ ਕੰਮਾਂ ਕਾਰਾਂ ਦੇ ਵਿੱਚ ਕੀ ਆ ਉਹਨੂੰ ਵੇਸਟ ਕਰ ਦਿੰਦੇ ਹਾਂ। ਪਰ ਸਾਨੂੰ ਕੀ ਆ ਉਹ ਵਾਲਾ ਦਿਨ ਕੀ ਆ ਪਰਮੇਸ਼ਰ ਪਿਤਾ ਨੂੰ ਦੇਣਾ ਚਾਹੀਦਾ। ਹਾਲੇਲੂਇਆ। ਤੇ ਭੈਣੋ ਤੇ ਭਰਾਵੋ, ਸਾਨੂੰ ਲੋੜ ਆ ਕਿ ਅਸੀਂ ਆਪਣੇ ਜੀਵਨ ਨੂੰ ਜਾਂਚੀਏ, ਆਪਣੀ ਜ਼ਿੰਦਗੀ ਨੂੰ ਜਾਂਚੀਏ। ਕਈ ਵਾਰ ਇੱਦਾਂ ਹੁੰਦਾ ਕਿ ਅਸੀਂ ਇੱਕ ਪਾਪ ਦੇ ਵਿੱਚ ਫਸ ਜਾਂਦੇ ਹਾਂ, ਅਸੀਂ ਅਜਿਹੇ ਪਾਪ ਦੇ ਵਿੱਚ ਫਸ ਜਾਂਦੇ ਹਾਂ, ਅਸੀਂ ਬਾਰ-ਬਾਰ ਟਰਾਈ ਕਰਦੇ ਹਾਂ ਕਿ ਉਹ ਪਾਪ ਦੇ ਵਿੱਚੋਂ ਬਾਹਰ ਆਈਏ, ਪਰ ਫਿਰ ਵੀ ਕੀ ਆ ਅਸੀਂ ਉਹ ਪਾਪ ਦੇ ਵਿੱਚ ਹੋਰ ਜ਼ਿਆਦਾ ਵੱਧਦੇ ਜਾਂਦੇ ਹਾਂ, ਉਹ ਪਾਪ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਂਦੇ ਹਾਂ। ਸਾਡੇ ਕੋਲ ਸਾਨੂੰ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ, ਪਰ ਸਾਨੂੰ ਕੀ ਅੱਜ ਲੋੜ ਆ ਆਪਣੇ ਪਾਪਾਂ ਵਿੱਚੋਂ ਬਾਹਰ ਆਉਣ ਦੀ। ਅੱਜ ਲੋੜ ਆ ਆਪਣੇ ਲਾਲਚ ਨੂੰ ਖਤਮ ਕਰਨ ਦੀ, ਆਪਣੇ ਅੰਦਰੋਂ ਹੰਕਾਰ ਨੂੰ ਖਤਮ ਕਰਨ ਦੀ, ਆਪਣੇ ਅੰਦਰ ਜਿਹੜਾ ਲੋਭ ਆ ਉਹਨੂੰ ਖਤਮ ਕਰਨ ਦੀ ਲੋੜ ਆ। ਸਾਨੂੰ ਚਾਹੀਦਾ ਕਿ ਜਿਸ ਤਰ੍ਹਾਂ ਦੇ ਵੀ ਸਾਡੇ ਹਾਲਾਤ ਹੋਣ, ਉਸੇ ਹਾਲਾਤ ਵਿੱਚ ਅਸੀਂ ਪਰਮੇਸ਼ਰ ਦੀ ਬੰਦਗੀ ਕਰੀਏ, ਪਰਮੇਸ਼ਰ ਦਾ ਧੰਨਵਾਦ ਕਰੀਏ, ਉਸੇ ਹਾਲਾਤ ਵਿੱਚ ਅਸੀਂ ਹੋਰ ਜ਼ਿਆਦਾ ਪਰਮੇਸ਼ਰ ਪਿਤਾ ਵਿੱਚ ਵਧੀਏ। ਉਹ ਅਸੀਂ ਇੱਕ ਆਇਤ ਪੜ੍ਹਦੇ ਹਾਂ, ਫਿਲਿੱਪੀਆਂ ਨੂੰ ਚਾਰ ਉਹਦੀ ਗਿਆਰ੍ਹਵੀਂ ਆਇਤ। ਇਹਦੇ ਵਿੱਚ ਲਿਖਿਆ, ਇਹ ਨਹੀਂ ਜੋ ਮੈਂ ਤੰਗੀ ਦੇ ਕਾਰਨ ਆਖਦਾ ਹਾਂ, ਕਿਉਂ ਜੋ ਮੈਂ ਸਿੱਖ ਲਿਆ ਹੈ ਕਿ ਜਿਸ ਹਾਲ ਵਿੱਚ ਹੋਵਾਂ ਉਸੇ ਵਿੱਚ ਸੰਤੋਖ ਰੱਖਾਂ। ਹਾਲੇਲੂਇਆ। ਜਿਹੜੇ ਸੰਤ ਪੌਲਸ ਜੀ ਸੀਗੇ ਉਹ ਇੱਕ ਚੰਗੇ ਪਰਿਵਾਰ ਤੋਂ ਸੀ। ਸੰਤ ਪੌਲਸ ਜੀ ਕੋਲ ਇੱਕ ਚੰਗੀ ਪੜ੍ਹਾਈ ਸੀ। ਸੰਤ ਪੌਲਸ ਜੀ ਸੀਗੇ ਇੱਕ ਚੰਗੇ ਪਰਿਵਾਰ ਤੋਂ ਸੀ, ਉਹਨਾਂ ਕੋਲੇ ਬਹੁਤ ਜ਼ਿਆਦਾ ਪੈਸਾ ਸੀ, ਉਹ ਇੱਕ ਚੰਗੇ ਨਾਗਰਿਕ ਸੀਗੇ, ਪਰ ਫਿਰ ਵੀ ਉਹ ਪਰਮੇਸ਼ਰ ਪਿਤਾ ਕਰਕੇ ਉਹ ਪਰਮੇਸ਼ਰ ਦੇ ਲਈ ਕੀ ਆ ਉਹ ਗਰੀਬੀ ਦੇ ਵਿੱਚ ਰਹੇ। ਉਹਨਾਂ ਨੇ ਮਾਰ ਖਾਧੀ, ਉਹਨਾਂ ਨੇ ਬਹੁਤ ਜ਼ਿਆਦਾ ਦੁੱਖ ਝੱਲੇ। ਜਿਹੜੀ ਇਹ ਪੱਤਰੀ ਲਿਖੀ ਗਈ ਆ ਨਾ, ਜਿਹਦੀਆਂ ਹੁਣੇ ਹੀ ਆਪਾਂ ਆਇਤਾਂ ਪੜ੍ਹੀਆਂ ਨੇ, ਇਹ ਜਿਹੜੀ ਪੱਤਰੀ ਆ ਉਹ ਸੰਤ ਪੌਲਸ ਜੀ ਨੇ ਜੇਲ੍ਹ ਦੇ ਵਿੱਚ ਲਿਖੀ ਸੀ। ਇਹਦੇ ਵਿੱਚ ਸੰਤ ਪੌਲਸ ਜੀ ਕਹਿੰਦੇ ਨੇ ਕਿ ਮੈਂ ਸੈਟਿਸਫਾਈਡ ਹਾਂ, ਮੈਂ ਕਿਹਾ ਸੰਤੁਸ਼ਟ ਹਾਂ, ਮੇਰੇ ਅੰਦਰ ਸ਼ਾਂਤੀ ਆ। ਮੈਂ ਜਿਹੜੇ ਹਾਲਾਤਾਂ ਦੇ ਵਿੱਚ ਵੀ ਹਾਂ, ਮੈਂ ਉਸੇ ਹਾਲਾਤਾਂ ਦੇ ਵਿੱਚ ਪਰਮੇਸ਼ਰ ਪਿਤਾ ਦਾ ਧੰਨਵਾਦ ਕਰਦਾ ਵਾਂ। ਇਹਦਾ ਮਤਲਬ ਇਹ ਨਹੀਂ ਗਾ ਕਿ ਮੈਂ ਜੇਲ੍ਹ ਦੇ ਵਿੱਚ ਰਹਿ ਕੇ, ਮੈਂ ਤੰਗੀ ਦੇ ਵਿੱਚ ਰਹਿ ਕੇ ਤੰਗੀ ਦਾ ਜੀਵਨ ਸਿੱਖ ਲਿਆ, ਇਸ ਕਰਕੇ ਮੈਂ ਕਹਿੰਦਾ ਵੀ ਮੈਂ ਹੁਣ ਸੰਤੁਸ਼ਟ ਹਾਂ। ਸੰਤ ਪੌਲਸ ਜੀ ਕਹਿੰਦੇ ਆ ਕਿ ਪਰਮੇਸ਼ਰ ਪਿਤਾ ਮੈਨੂੰ ਜਿੱਦਾਂ ਦੇ ਹਾਲਾਤਾਂ ਵਿੱਚ ਵੀ ਰੱਖ ਰਿਹਾ ਵਾ, ਮੈਂ ਉਸੇ ਹਾਲਾਤਾਂ ਦੇ ਵਿੱਚ ਕੀ ਆ ਸੈਟਿਸਫਾਈਡ ਹਾਂ, ਮੈਂ ਉਸੇ ਹਾਲਾਤਾਂ ਦੇ ਵਿੱਚ ਪਰਮੇਸ਼ਰ ਪਿਤਾ ਦਾ ਧੰਨਵਾਦ ਕਰ ਰਿਹਾ ਵਾਂ। ਹਾਲੇਲੂਇਆ।
ਜਦੋਂ ਅਸੀਂ ਜੋਕ ਬਾਰੇ ਦੇਖਦੇ ਹਾਂ, ਜਦੋਂ ਜੋਕ ਸਾਡੇ ਸਰੀਰ ਨਾਲ ਚਿੰਬੜ ਜਾਂਦੀ ਹੈ, ਕਿਸੇ ਜਾਨਵਰ ਦੇ ਸਰੀਰ ਨਾਲ ਚਿੰਬੜ ਜਾਂਦੀ ਆ, ਤਾਂ ਆਪਾਂ ਉਹਨੂੰ ਖਿੱਚ ਕੇ ਸਰੀਰ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਉਹ ਵੱਖ ਨਹੀਂ ਹੁੰਦੀ ਹੈਗੀ। ਇਸ ਲਈ ਜੋਕ ਨੂੰ ਸਰੀਰ ਤੋਂ ਵੱਖ ਕਰਨ ਦੇ ਲਈ ਦੋ ਤਰੀਕੇ ਨੇ। ਇੱਕ ਹੈਗਾ ਨੂਣ, ਦੂਸਰੀ ਹੈਗੀ ਅੱਗ। ਅਸੀਂ ਜਦੋਂ ਜੋਕ ਸਾਡੇ ਸਰੀਰ ਨਾਲ ਚਿੰਬੜ ਜਾਂਦੀ ਹੈ, ਉਸੇ ਤਰ੍ਹਾਂ ਕੀ ਆ, ਅਸੀਂ ਉਹਦੇ ਜੋਕ ਦੇ ਉੱਤੇ ਨੂਣ ਪਾ ਦੇਵਾਂਗੇ ਤਾਂ ਉਹ ਸਾਡੇ ਸਰੀਰ ਨਾਲ ਵੱਖ ਹੋ ਜਾਊਗੀ। ਦੂਸਰੀ ਚੀਜ਼ ਹੈਗੀ ਅੱਗ। ਇਸੇ ਤਰ੍ਹਾਂ ਜਦੋਂ ਜੋਕ ਨੂੰ ਅੱਗ ਦੇ ਨੇੜੇ ਲਿਜਾਇਆ ਜਾਊਗਾ, ਜਦੋਂ ਅੱਗ ਨੂੰ ਜੋਕ ਦੇ ਨੇੜੇ ਲਿਜਾਇਆ ਜਾਊਗਾ, ਤਾਂ ਕੀ ਹੋਊਗਾ? ਜੋਕ ਉਹਨੂੰ ਉਹਦੀ ਪਕੜ ਢਿੱਲੀ ਪੈ ਜਾਊਗੀ ਅਤੇ ਉਹ ਆਪਣੇ ਸਰੀਰ ਨੂੰ ਕੀ ਆ, ਛੱਡ ਦੂਗੀ। ਹਾਲੇਲੂਇਆ। ਇਸੇ ਤਰ੍ਹਾਂ ਜਦੋਂ ਅਸੀਂ ਬਾਈਬਲ ਦੇ ਵਿੱਚ ਦੇਖਦੇ ਹਾਂ ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਸਾਨੂੰ ਨਮਕ ਦੇ ਨਾਲ ਰਿਪਰੈਜ਼ੈਂਟ ਕੀਤਾ, ਸਾਨੂੰ ਨਮਕ ਦੇ ਨਾਲ ਕੀ ਆ, ਦਰਸਾਇਆ ਗਿਆ ਹੈ। ਪ੍ਰਭੂ ਯਿਸੂ ਮਸੀਹ ਜੀ ਕਹਿੰਦੇ ਨੇ ਕਿ ਪ੍ਰਿਥਵੀ ਦਾ ਨਮਕ ਕੀ ਹੋ? ਤੁਸੀਂ ਹੋ। ਜੇ ਪ੍ਰਭੂ ਯਿਸੂ ਮਸੀਹ ਦਾ ਸੁਭਾਅ ਸਾਡੇ ਅੰਦਰ ਹੋਏਗਾ, ਅਸੀਂ ਪ੍ਰਭੂ ਯਿਸੂ ਮਸੀਹ ਦੇ ਸੁਭਾਅ ਨੂੰ ਗ੍ਰਹਿਣ ਕਰਾਂਗੇ, ਤਾਂ ਸਾਡੇ ਅੰਦਰ ਜਿਹੜਾ ਲੋਭ ਆ, ਹੰਕਾਰ ਆ, ਹਉਮੈ ਆ, ਸਾਡੇ ਅੰਦਰ ਜਿਹੜੇ ਪਾਪ ਨੇ, ਉਹ ਕੀ ਆ, ਸਾਡੇ ਤੋਂ ਦੂਰ ਹੋ ਜਾਣਗੇ, ਉਹ ਸਾਡੇ ਵਿੱਚੋਂ ਮਿਟ ਜਾਣਗੇ। ਅਸੀਂ ਦੂਸਰਿਆਂ ਪ੍ਰਤੀ ਪ੍ਰੇਮ ਭਾਵਨਾਵਾਂ ਰੱਖਣ ਵਾਲੇ ਹੋ ਜਾਵਾਂਗੇ, ਦੂਸਰਿਆਂ ਪ੍ਰਤੀ ਦਇਆ ਦੀ ਭਾਵਨਾ ਰੱਖਣ ਵਾਲੇ ਹੋ ਜਾਵਾਂਗੇ ਅਤੇ ਅਸੀਂ ਦੂਸਰਿਆਂ ਦੇ ਲਈ ਕੀ ਆ, ਆਸ਼ੀਸ਼ ਦਾ ਕਾਰਨ ਬਣਾਂਗੇ। ਇਸੇ ਤਰ੍ਹਾਂ ਜੇ ਅਸੀਂ ਬਾਈਬਲ ਦੇ ਵਿੱਚੋਂ ਅੱਗ ਦੇ ਬਾਰੇ ਪੜ੍ਹੀਏ ਤਾਂ ਅਸੀਂ ਸਾਰਿਆਂ ਨੇ ਪੜ੍ਹਿਆ ਹੋਣਾ ਕਿ ਜਦੋਂ ਪਵਿੱਤਰ ਆਤਮਾ ਅੱਗ ਦੇ ਸਮਾਨ ਜੀਭਾਂ ਦੇ ਉੱਤੇ ਉਤਰਿਆ ਸੀ, ਅੱਗ ਦੇ ਸਮਾਨ ਉਹ ਛੋਟੀ ਮੰਡਲੀ ਸੀ ਜਿਹੜੀ ਉਹਨਾਂ ਦੇ ਜੀਭਾਂ ਦੇ ਉੱਤੇ ਉਤਰਿਆ ਸੀ, ਤਾਂ ਬਹੁਤ ਸਾਰੇ ਲੋਕਾਂ ਲਈ ਕੀ ਆ, ਆਸ਼ੀਸ਼ ਅਤੇ ਬਰਕਤ ਦਾ ਕਾਰਨ ਬਣਿਆ ਸੀ, ਬਹੁਤ ਸਾਰੇ ਲੋਕਾਂ ਲਈ ਆਜ਼ਾਦੀ ਦਾ, ਮੁਕਤੀ ਦਾ ਕਾਰਨ ਬਣਿਆ ਸੀ। ਇਸੇ ਤਰ੍ਹਾਂ ਹੀ ਜੇ ਪਵਿੱਤਰ ਆਤਮਾ ਸਾਡੇ ਅੰਦਰ ਹੋ, ਪਵਿੱਤਰ ਆਤਮਾ ਦੀ ਸਾਮਰਥ ਸਾਡੇ ਅੰਦਰ ਹੋ, ਅਸੀਂ ਪਵਿੱਤਰ ਆਤਮਾ ਦੇ ਨਾਲ ਭਰੇ ਹੋਵਾਂਗੇ, ਸਾਡਾ ਸੁਭਾਅ ਕੀ ਆ, ਪ੍ਰਭੂ ਯਿਸੂ ਮਸੀਹ ਵਰਗਾ ਹੋ ਜਾਏਗਾ। ਅਸੀਂ ਛੁਟਕਾਰੇ ਨੂੰ ਪਾਵਾਂਗੇ, ਅਸੀਂ ਹੋਰ ਲੋਕਾਂ ਦੇ ਛੁਟਕਾਰੇ ਦਾ ਕਾਰਨ ਬਣਾਂਗੇ, ਅਸੀਂ ਹੋਰ ਲੋਕਾਂ ਦੀ ਜ਼ਿੰਦਗੀ ਦੇ ਬਦਲਣ ਦਾ ਕਾਰਨ ਬਣਾਂਗੇ। ਹਾਲੇਲੂਇਆ। ਵਚਨ ਦੇ ਵਿੱਚ ਅਸੀਂ ਸਿੱਖਿਆ ਵਾ ਕਿ ਸਾਨੂੰ ਜੋਕ ਦੇ ਸੁਭਾਅ ਨੂੰ ਗ੍ਰਹਿਣ ਕਰਨਾ ਚਾਹੀਦਾ। ਜਿਵੇਂ ਜੋਕ ਹੋਰ ਹੋਰ ਕਰਦੀ ਰਹਿੰਦੀ ਆ, ਉਹ ਜਿੰਨਾ ਮਰਜ਼ੀ ਖੂਨ ਚੂਸ ਲਏ ਪਰ ਉਹ ਕਦੇ ਵੀ ਸੰਤੁਸ਼ਟ ਨਹੀਂ ਹੁੰਦੀ। ਇਸੇ ਤਰ੍ਹਾਂ ਸਾਡੀ ਆਤਮਿਕ ਲਾਈਫ ਹੋਣੀ ਚਾਹੀਦੀ ਆ। ਅਸੀਂ ਪ੍ਰਭੂ ਨੂੰ ਜਿੰਨਾ ਮਰਜ਼ੀ ਟਾਈਮ ਦਈਏ, ਸਾਨੂੰ ਚਾਹੀਦਾ ਕਿ ਅਸੀਂ ਹੋਰ ਜ਼ਿਆਦਾ ਆਪਣੀ ਆਤਮਿਕ ਲਾਈਫ ਦੇ ਵਿੱਚ ਵਧੀਏ, ਆਪਣੀ ਲਾਈਫ ਆਪਣੀ ਆਤਮਿਕ ਲਾਈਫ ਨੂੰ ਹੋਰ ਜ਼ਿਆਦਾ ਇਨਕਰੀਜ਼ ਕਰੀਏ, ਪ੍ਰਭੂ ਦੇ ਟਾਈਮ ਨੂੰ ਹੋਰ ਜ਼ਿਆਦਾ ਇਨਕਰੀਜ਼ ਕਰੀਏ, ਜਿਹੜਾ ਅਸੀਂ ਪ੍ਰਭੂ ਲਈ ਟਾਈਮ ਰੱਖਦੇ ਹਾਂ ਉਹਨੂੰ ਹੋਰ ਜ਼ਿਆਦਾ ਵਧਾਈਏ। ਅਤੇ ਸਾਨੂੰ ਕੀ ਆ, ਧਰਤੀ ਦੇ ਨਮਕ ਅਤੇ ਅੱਗ ਦੇ ਨਿਆਈਂ ਬਣਨਾ ਪਏਗਾ, ਕਿਉਂਕਿ ਜੇ ਅਸੀਂ ਅੱਗ ਨਾਲ ਭਰੇ ਹੋਵਾਂਗੇ ਤਾਂ ਕਿ ਸਾਡੇ ਅੰਦਰ ਪਵਿੱਤਰ ਆਤਮਾ ਦੀ ਸਾਮਰਥ ਹੋਊਗੀ, ਅਸੀਂ ਕਿਸੇ ਵੀ ਪਾਪ ਦੇ ਵਿੱਚ ਨਹੀਂ ਜਾਵਾਂਗੇ ਅਤੇ ਦੂਸਰਿਆਂ ਲਈ ਆਸ਼ੀਸ਼ ਅਤੇ ਬਰਕਤ ਦਾ ਕਾਰਨ ਬਣਾਂਗੇ। ਹਾਲੇਲੂਇਆ।